ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਹਾਂ ਜੀ ਲੋਕਲੇ ਖਰੜੇ, ਖਰੜ ਸ਼ਹਿਰ ਦਾ ਇੱਕ ਦੋ ਕੰਮ ਹੈ, ਦਿਖਾਉਂਦੇ ਤੁਹਾਨੂੰ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਿਓ। ਵੀਡੀਓ ਕਿੱਦਾਂ ਦੀ ਲੱਗਦੀ ਹੈ। ਠੀਕ ਹੈ ਜੀ। ਆਪਣਾ ਘੋੜਾ ਇੱਧਰ ਤਿਆਰ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ, ਠੰਡ ਇੰਨੀ ਹੈ, ਮੋਟਰਸਾਈਕਲ ਤੇ ਜਾਣ ਨੂੰ ਦਿਲ ਨਹੀਂ ਕਰਿਆ ਹੈਗਾ। ਪਹਿਲਾਂ ਸਲਾਹ ਹੋਈ ਸੀ ਮੋਟਰਸਾਈਕਲ ਤੇ ਚੱਲਦੇ ਆਂ, ਪਰ ਮੋਟਰਸਾਈਕਲ ਤੇ ਹਿੰਮਤ ਨਹੀਂ ਹੋਈ ਹੈ, ਕਿਉਂਕਿ ਹੱਥ ਮਾੜਾ ਜਿਹਾ ਬਾਹਰ ਕੱਢੇ ਤੇ ਵੀ ਸੁੰਨ ਹੁੰਦੇ ਆ ਜੀ। ਇਸ ਵਾਰੀ ਇੰਨੀ ਠੰਡ ਹੈ, ਠੰਡ ਜ਼ਿਆਦਾ ਹੀ ਹੈ ਇਸ ਵਾਰ। ਦੇਖਦੇ ਆਂ, ਗੱਡੀ ਕੱਢਦੇ ਆਂ ਬਾਹਰ। ਚਾਬੀ ਅੰਦਰੇ ਰਹਿ ਗਈ ਮੈਨੂੰ ਲੱਗਦਾ। ਗੇਟ ਲਾਇਆ। ਇੱਕ ਮਿੰਟ, ਮੂਹਰੇ ਆ ਗਿਆ ਟੈਂਪੂ। ਇੱਕ ਮਿੰਟ, ਸਾਈਡ ਦੇ ਦਈਏ ਜੀ। ਠੰਡ ਇੰਨੀ ਹੈ ਜੀ, ਬੁਰਾ ਹੀ ਹਾਲ ਹੈ ਜਮਾਂ। ਆਪਣਾ ਕੰਮ ਕਰਨ ਜਾਣੇ ਨੂੰ ਜੀ ਨਹੀਂ ਕਰਦਾ, ਐਂ ਜੀ ਕਰਦਾ ਵੀ ਰਜਾਈ 'ਚ ਬੈਠੇ ਰਹੋ ਬਸ। ਪਰ ਕੀ ਕਰੀਏ ਹੁਣ, ਜ਼ਰੂਰੀ ਕੰਮ ਹੁੰਦਾ ਜੀ, ਫਿਰ ਜਾਣਾ ਪੈਂਦਾ। ਲਓ ਜੀ ਭਾਜੀ, ਚੱਲ ਪਏ ਘਰ ਤੋਂ ਆਪਾਂ।
ਸਬਜ਼ੀ ਵਾਲਾ ਫਿਰਦਾ ਦੇਖ ਲਓ, ਇੰਨੀ ਠੰਡ 'ਚ ਸਬਜ਼ੀ ਵੇਚਦਾ। ਵਾਹਿਗੁਰੂ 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 ਵਾਹਿਗੁਰੂ। ਸਾਡੇ ਖਰੜ ਸ਼ਹਿਰ 'ਚ ਤਾਂ ਜੀ ਬਹੁਤ ਪੀਜੀ ਹੈ। ਆਪਣਾ ਇੱਥੇ ਘੜੂਆਂ ਯੂਨੀਵਰਸਿਟੀ ਹੈ ਜੀ, ਉਹਦੇ ਕਰਕੇ ਇੰਨਾ ਸਟੂਡੈਂਟ ਹੈ, ਬਹੁਤ ਜ਼ਿਆਦਾ ਸਟੂਡੈਂਟ ਹੈ। ਤਕਰੀਬਨ ਹਰ ਇੱਕ ਘਰ 'ਚ ਪੀਜੀ ਰੱਖੀ ਹੋਈ ਹੈ। ਅਸੀਂ ਤਾਂ ਵੈਸੇ ਰੱਖੀ ਵੀ ਨਹੀਂ ਹੈਗੀ, ਯਾਨੀ ਜ਼ਿਆਦਾਤਰ ਪੀਜੀ ਹਰ ਇੱਕ ਘਰ 'ਚ ਪੀਜੀ ਹੈ ਜੀ ਖਰੜ 'ਚ। ਆ ਗਿਆ ਜੀ ਸਿਵਲ ਹਸਪੀਟਲ ਇਹ ਖਰੜ ਦਾ। ਇੱਧਰ ਨਿਸ਼ਾਨ ਸਾਹਿਬ ਅਸੀਂ ਆਪਣੀ ਗੱਡੀ ਤੇ ਵੀ ਲਾਇਆ ਵਾ ਜੀ, ਘਰੇ ਵੀ ਲਾਏ ਹੋਏ ਆ ਤੇ ਗੱਡੀ ਤੇ ਵੀ ਲਾਇਆ ਵਾ।
ਖਰੜ 'ਚ ਤਾਂ ਇੰਨਾ ਰਸ਼ ਹੈ ਜੀ, ਸਾਜਰੇ ਹੀ ਭੀੜ ਹੋ ਜਾਂਦੀ ਹੈ। ਵੈਸੇ ਅੱਜ ਤਾਂ ਥੋੜ੍ਹਾ ਜਿਹਾ ਵਿਹਲ ਹੈ, ਨਹੀਂ ਤਾਂ ਇੱਥੇ ਲੰਘ ਨਹੀਂ ਹੁੰਦਾ ਹੈਗਾ, ਇੰਨੀ ਭੀੜ ਹੁੰਦੀ ਹੈ। ਪਹਿਲਾਂ ਤਹਿਸੀਲ 'ਚ ਜਾਣਾ ਜੀ, ਤਹਿਸੀਲ 'ਚ ਕੰਮ ਹੈ ਥੋੜ੍ਹਾ ਜਿਹਾ। ਆ ਖਰੜ ਦਾ ਬੱਸ ਅੱਡਾ, ਬੱਸ ਅੱਡਾ ਕਹਿ ਦਿੰਦੇ, ਬੱਸ ਅੱਡਾ ਤਾਂ ਵੈਸੇ ਮਿਲਿਆ ਨਹੀਂ ਖਰੜ ਨੂੰ ਅੱਜ ਤੱਕ ਵੀ। ਆ ਗਈ ਜੀ ਤਹਿਸੀਲ, ਆਪਣੇ ਘਰ ਦੇ ਨੇੜੇ ਹੀ ਪੈ ਜਾਂਦੀ ਹੈ। ਤਹਿਸੀਲ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ। ਆ ਗਿਆ ਜੀ, ਆਹ ਦੇਖੋ ਸਾਹਮਣੇ ਦਿਖੂਗਾ ਤੁਹਾਨੂੰ, ਉਹ ਪੁਲ ਆ ਗਿਆ ਦੇਖੋ। ਪੈਂਦਾ ਅਮਰੀਕਾ ਦਾ ਭੁਲੇਖਾ, ਆਪਣਾ ਪੰਜਾਬ ਹੈ ਜੀ ਇਹ। ਇਹ ਲੁਧਿਆਣਾ ਰੋਡ ਹੈ ਜੀ, ਆ ਉੱਪਰ ਨੂੰ ਚੜ੍ਹ ਗਿਆ ਜਿਹੜਾ। ਆਪਾਂ ਨੇ ਜਾਣਾ ਘਰ ਨੂੰ, ਆਪਣਾ ਕੰਮ ਛੇਤੀ ਹੋ ਗਿਆ ਜੀ ਤਹਿਸੀਲ 'ਚ, ਹੁਣ ਚੱਲਦੇ ਆ ਘਰ ਨੂੰ। ਆ ਸੜਕ ਇੱਥੇ ਤੇ ਅੱਧੀ ਓ ਬਣੀ ਹੈ। ਆਹ ਗਾਹਾਂ ਪਤਾ ਨਹੀਂ ਕਿਆ ਰੌਲਾ ਪੈ ਗਿਆ ਇਹਨਾਂ ਦਾ, ਝਗੜਾ ਹੋ ਗਿਆ।
ਰੋਂਗ ਸਾਈਡ ਜਾਣਾ ਪੈਂਦਾ ਇੱਧਰ, ਹੁਣ ਦੂਜੀ ਸਾਈਡ ਨੂੰ ਇੱਧਰਲੀ ਸੜਕ ਤੇ ਹੀ ਜਾਣਾ ਪਊਗਾ। ਆਹ ਦੇਖੋ ਜੀ, ਪੁਲ ਦੇ ਨਾਲ ਨਾਲ ਜਾਣਾ ਪੈਣਾ। ਇੱਧਰ ਆ ਗੁਰਦੁਆਰਾ ਸਾਹਿਬ ਆ ਗਿਆ ਜੀ ਖਾਨਪੁਰ ਦਾ। ਇਹ ਵੀ ਵਧੀਆ ਬਣਿਆ ਵਾ ਗੁਰੂ ਘਰ, ਰੋਡ ਦੇ ਉੱਤੇ ਹੀ ਹੈ। ਵਾਹਿਗੁਰੂ ਵਾਹਿਗੁਰੂ। ਆ ਗਿਆ ਜੀ ਖਰੜ ਦਾ ਸਟੇਡੀਅਮ ਰੋਡ। ਆ ਇੱਧਰ ਸਟੇਡੀਅਮ ਹੈ ਜੀ ਖਰੜ ਦਾ। ਹਾਲਤ ਖਰਾਬ ਹੈ ਵੈਸੇ, ਪਹਿਲਾਂ ਪਹਿਲਾਂ ਬੜੀ ਕੇਅਰ ਕਰੀ ਇਹਨੇ, ਹੁਣ ਤਾਂ ਜਮਾਂ ਹੀ ਬੁਰਾ ਹਾਲ ਹੈ ਜੀ। ਦੇਖ ਸਕਦੇ ਤੁਸੀਂ ਕਿਆ ਹਾਲਤ ਹੈ। ਦੇਖੀ ਪੁੱਠੇ ਪਾਸੇ ਨੂੰ ਜਾਂਦਾ, ਦੱਸ ਕੱਢਦਾ ਹੈ।
ਉਰੇ ਰੋਕਣੇ ਦੀ ਮਾੜੀ ਜਿਹੀ ਗੱਡੀ, ਮਾੜੀ ਗੱਡੀ ਰੋਕਣੀ ਦੀ ਮੈਂ ਉਰੇ।
ਕਿਆ ਹੋ ਗਿਆ?
ਵੀਡੀਓ ਬਣਾ ਕੇ ਲੈਣ ਦੀ ਮੈਂ।
ਲੈ ਲਓ ਜੀ, ਪਹੁੰਚ ਗਏ ਫਾਈਨਲੀ ਘਰਾਂ। ਇੱਥੇ ਹੋ ਗਿਆ ਜੀ ਕੰਮ ਆਪਣਾ।
ਗੱਡੀ ਕਰਦੀ ਹੈ ਜੀ ਅੰਦਰ। ਵਾਹਿਗੁਰੂ ਵਾਹਿਗੁਰੂ।
ਮੈਂ ਫੜਾ।
ਆ ਫੜ ਲੈ ਲੈ।